ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਹੁਣ Canada ਤੋਂ ਵੱਡੀਆਂ ਖਬਰਾਂ ਨਿਕਲ ਕੇ ਆ ਰਹੀਆਂ ਹਨ। ਜੀ ਹਾਂ, ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਅੱਠ ਵੱਡੇ ਬਦਲਾਅ ਕਰ ਦਿੱਤੇ ਗਏ ਹਨ, ਜਿਸ ਦਾ ਕਿ ਸਭ ਤੋਂ ਵੱਡਾ ਅਸਰ ਪੰਜਾਬੀਆਂ ਦੇ ਉੱਤੇ ਹੀ ਪਵੇਗਾ। ਸੋ ਕਿਹੜੇ ਇਹ ਅੱਠ ਵੱਡੇ ਬਦਲਾਅ ਕੀਤੇ ਗਏ ਹਨ, ਸਾਰੀ ਇਨਫੋਰਮੇਸ਼ਨ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ, ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਆਓ ਲੈ ਚੱਲਦੇ ਹਾਂ ਸਿੱਧਾ ਹੀ ਵੀਡੀਓ ਦੇ ਵੱਲ ਤੇ ਪਹਿਲੇ ਵੱਡੇ ਅਪਡੇਟ ਦੀ ਗੱਲ ਕਰੀਏ ਤੇ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਜਿੱਥੇ ਕਿ ਸਪਾਊਸ ਵੀਜ਼ਾ ਦਾ ਪ੍ਰੋਸੈਸਿੰਗ ਟਾਈਮ ਪਿਛਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਵਧਾ ਦਿੱਤਾ ਗਿਆ ਸੀ, ਇੱਥੇ ਹੀ ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਸਾਲ ਦੇ ਲਈ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਸਪਾਊਸ ਵੀਜ਼ੇ ਨੂੰ ਬੰਦ ਕਰ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ Canada ਦੇ ਕਿਊਬਿਕ ਸੂਬੇ ਦੇ ਵੱਲੋਂ ਇਹ ਅਨਾਉਂਸਮੈਂਟ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਸਪਾਊਸ ਵੀਜ਼ਾ ਦੇ ਰਿਗਾਰਡਿੰਗ ਜਿੰਨੀਆਂ ਵੀ ਐਪਲੀਕੇਸ਼ਨਾਂ ਉਹਨਾਂ ਦੇ ਵੱਲੋਂ ਲਈਆਂ ਜਾਣੀਆਂ ਸਨ, ਉਹਨਾਂ ਦਾ ਕੋਟਾ ਹੁਣ ਸਾਲ ਦੋ ਹਜ਼ਾਰ ਪੱਚੀ ਦੇ ਦੌਰਾਨ ਪੂਰਾ ਹੋ ਚੁੱਕਾ ਹੈ ਤੇ ਹੁਣ ਅਗਲੇ ਸਾਲ ਸਾਲ ਦੋ ਹਜ਼ਾਰ ਛੱਬੀ ਦੀ ਜੂਨ ਤੱਕ ਜਿਹੜਾ ਕਿ ਹੁਣ ਇਸ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਕਿਊਬਿਕ ਸੂਬੇ ਦੇ ਵੱਲੋਂ ਹੁਣ Canada ਦਾ ਜਿਹੜਾ ਸਪਾਊਸ ਵੀਜ਼ਾ ਹੈ, ਜੇਕਰ ਕਿਸੇ ਨੇ ਵੀ ਸਪਾਊਸ ਵੀਜ਼ਾ ਦੇ ਉੱਤੇ ਕਿਊਬਿਕ ਸੂਬੇ ਦੇ ਵਿੱਚ ਜਾਣਾ ਸੀ ਤੇ ਇੱਕ ਸਾਲ ਦੇ ਲਈ ਹੁਣ ਇਸ ਨੂੰ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਉਹਨਾਂ ਦਾ ਪਹਿਲਾਂ ਹੀ ਕੋਟਾ ਜਿਹੜਾ ਕਿ ਸਪਾਊਸ ਵੀਜ਼ਾ ਦਾ ਪੂਰਾ ਹੋ ਚੁੱਕਾ ਹੈ। ਸੋ ਇਸੇ ਲਈ ਹੁਣ ਕਿਊਬਿਕ ਸੂਬੇ ਦੇ ਵੱਲੋਂ ਸਪਾਊਸ ਵੀਜ਼ੇ ਨੂੰ ਇੱਕ ਸਾਲ ਦੇ ਲਈ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਸਾਲ ਦੋ ਹਜ਼ਾਰ ਛੱਬੀ ਦੀ ਹੁਣ ਜੂਨ ਮਹੀਨੇ ਤੱਕ ਸਪਾਊਸ ਵੀਜ਼ਾ ਜਿਹੜਾ ਕਿ ਕਿਊਬਿਕ ਸੂਬੇ ਦੇ ਲਈ ਬੰਦ ਰਹੇਗਾ। ਸੋ ਜਿਹੜੇ ਵੀ ਪੰਜਾਬੀ ਭਾਰਤੀ ਹੁਣ ਕਿਊਬਿਕ ਸੂਬੇ ਦੇ ਵਿੱਚ ਜਾਣਾ ਚਾਹੁੰਦੇ ਸਨ ਸਪਾਊਸ ਵੀਜ਼ੇ ਤੇ, ਉਹਨਾਂ ਨੂੰ ਇੱਕ ਸਾਲ ਤੱਕ ਦਾ ਇੰਤਜ਼ਾਰ ਕਰਨਾ ਪਵੇਗਾ। ਇਸ ਤੋਂ ਬਾਅਦ ਅਗਲੀ ਅਪਡੇਟ ਦੀ ਗੱਲ ਕਰੀਏ ਤੇ ਹੁਣ Canada ਦੇ ਵਿੱਚ ਸਪਾਊਸ ਵੀਜ਼ੇ ਦੇ ਨਾਲ ਹੀ ਰਿਲੇਟਡ ਅਗਲੀ ਵੀ ਖਬਰ ਨਿਕਲ ਕੇ ਆ ਰਹੀ ਹੈ। ਜਿਹੜੇ ਕਿ ਹੁਣ ਸਪਾਊਸ ਵੀਜ਼ਾ ਦੇ ਉੱਤੇ Canada ਦੇ ਵਿੱਚ ਜਾ ਰਹੇ ਹਨ, ਇਹ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਅਤੇ ਨਿਊਜ਼ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਜੇਕਰ ਹੁਣ ਸਪਾਊਸ ਵੀਜ਼ਾ ਦੇ ਉੱਤੇ ਵੀ ਕੋਈ ਪੰਜਾਬੀ ਭਾਰਤੀ Canada ਦੇ ਵਿੱਚ ਜਾਂਦਾ ਹੈ ਤੇ ਉਸ ਨੂੰ ਵੀ ਹੁਣ ਆਈਲਟਸ ਜਾਂ ਫਿਰ ਇਸ ਤੋਂ ਇਲਾਵਾ ਪੀਟੀਈ ਕਰਨੀ ਪਵੇਗੀ। ਪਰ ਤੁਹਾਨੂੰ ਦੱਸ ਦਈਏ ਕਿ Canada ਦੀ ਪਾਰਲੀਮੈਂਟ ਦੇ ਵਿੱਚ ਸਿਰਫ ਜਿਹੜਾ ਕਿ ਇਹ ਸੁਝਾਅ ਪੇਸ਼ ਕੀਤਾ ਗਿਆ ਹੈ ਕਿ Canada ਦੇ ਵਿੱਚ ਜਿਹੜੇ ਵੀ ਇੰਟਰਨੈਸ਼ਨਲ ਲੋਕ ਆਉਂਦੇ ਹਨ ਸਪਾਊਸ ਵੀਜ਼ਾ ਤੇ, ਉਹ ਅੰਗਰੇਜ਼ੀ ਦੀ ਉਹਨਾਂ ਨੂੰ ਘਾਟ ਹੁੰਦੀ ਹੈ, ਜਿਸ ਦੇ ਕਾਰਨ ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ Canada ਦੇ ਵਿੱਚ ਆ ਕੇ ਕਰਨਾ ਪੈਂਦਾ ਹੈ। ਸੋ ਅਜੇ ਤੱਕ ਇਹ ਬਿੱਲ ਜਿਹੜਾ ਪਾਸ ਨਹੀਂ ਹੋਇਆ ਤੇ ਜਿੰਨਾ ਚਿਰ ਇਹ ਬਿੱਲ ਪਾਸ ਨਹੀਂ ਹੁੰਦਾ, ਉਨਾ ਚਿਰ ਜਿਹੜਾ ਕਿ ਸਪਾਊਸ ਵੀਜ਼ੇ ਵਾਲੇ ਨੂੰ ਹੁਣ ਕੋਈ ਵੀ ਪੀਟੀਈ ਜਾਂ ਫਿਰ ਇਸ ਤੋਂ ਇਲਾਵਾ ਆਈਲਟਸ ਦਾ ਐਗਜ਼ਾਮ ਨਹੀਂ ਦੇਣਾ ਪਵੇਗਾ। ਸੋ ਇਹ ਜਿਹੜੀ ਆ ਖਬਰ ਆ, ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਇਸ ਸਮੇਂ ਵਾਇਰਲ ਵੀ ਹੋ ਰਹੀ ਹੈ। ਇਸ ਤੋਂ ਬਾਅਦ ਹੁਣ ਅਗਲੀ ਅਪਡੇਟ ਦੀ ਗੱਲ ਕਰੀਏ ਤੇ ਹੁਣ Canada ਦੇ ਵਿੱਚ ਜਿਹੜੇ ਵੀ ਪੰਜਾਬੀ ਭਾਰਤੀ ਸਟੂਡੈਂਟ ਵੀਜ਼ਾ ਦੇ ਉੱਤੇ ਗਏ ਹੋਏ ਹਨ ਜਾਂ ਫਿਰ ਇਸ ਤੋਂ ਇਲਾਵਾ ਟੂਰਿਸਟ ਜਾਂ ਫਿਰ ਵਿਜ਼ਟਰ ਵੀਜ਼ਾ ਦੇ ਉੱਤੇ ਗਏ ਹੋਏ ਹਨ, ਜਿੱਥੇ ਕਿ ਪਿਛਲੇ ਸਮੇਂ ਦੇ ਦੌਰਾਨ ਉਹ ਸਟੂਡੈਂਟ ਵੀਜ਼ਾ ਜਾਂ ਫਿਰ ਇਸ ਤੋਂ ਇਲਾਵਾ ਟੂਰਿਸਟ ਵਿਜ਼ਟਰ ਵੀਜ਼ਾ ਤੇ Canada ਦੇ ਵਿੱਚ ਜਾਂਦੇ ਸਨ, ਅਤੇ ਆਸਾਨੀ ਦੇ ਨਾਲ ਆਪਣੇ ਵੀਜ਼ੇ ਨੂੰ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਵਾ ਲੈਂਦੇ ਸਨ। ਸੋ ਐਲਐਮਆਈ ਵਰਕ ਪਰਮਿਟ ਜਿਹੜਾ ਕਿ ਉਹਨਾਂ ਦੇ ਵੱਲੋਂ ਜਾਂ ਤੇ ਬਾਏ ਕਰ ਲਿਆ ਜਾਂਦਾ ਸੀ ਜਾਂ ਫਿਰ ਉਸ ਨੂੰ ਵੈਸੇ ਹੀ ਹਾਸਲ ਕਰ ਲਿਆ ਜਾਂਦਾ ਸੀ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੇ ਵੀ ਪੰਜਾਬੀ ਭਾਰਤੀ ਸਟੂਡੈਂਟਾਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਵਾਲੇ ਹਨ, ਜੇਕਰ ਉਹ Canada ਦੇ ਵਿੱਚ ਆਪਣਾ ਵਰਕ ਪਰਮਿਟ ਜਿਹੜਾ ਕਿ ਐਲਐਮਆਈ ਦੇ ਥਰੂ ਬਾਏ ਕਰਨਾ ਚਾਹੁੰਦੇ ਹਨ, ਤੇ ਉਹਨਾਂ ਦੇ ਲਈ ਹੁਣ ਵੱਡੀਆਂ ਮੁਸ਼ਕਲਾਂ ਪੈਦਾ ਹੋ ਚੁੱਕੀਆਂ ਹਨ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹੁਣ ਓਨਟਾਰੀਓ ਸੂਬੇ ਦੇ ਵੱਲੋਂ ਇਸ ਦੇ ਵਿੱਚ ਮਿਨੀਮਮ ਵੇਜ ਦੇ ਵਿੱਚ ਭਾਰੀ ਵਾਧਾ ਕਰ ਦਿੱਤਾ ਹੈ। ਜੀ ਹਾਂ, ਜੇਕਰ ਕੋਈ ਵੀ ਹੁਣ ਐਲਐਮਆਈ ਵਰਕ ਪਰਮਿਟ ਲਵੇਗਾ ਤੇ EMPLOYER ਨੂੰ ਜਿਹੜਾ ਕਿ ਉਹਨਾਂ ਨੂੰ ਚੌਂਤੀ ਤੋਂ ਲੈ ਕੇ ਛੱਤੀ ਡਾਲਰ ਦੇਣੇ ਪੈਣਗੇ। ਸੋ ਇਸ ਤੋਂ ਇਲਾਵਾ ਕਿਊਬਿਕ ਸੂਬੇ ਦੇ ਵੱਲੋਂ ਵੀ ਬੱਤੀ ਡਾਲਰ ਤੋਂ ਲੈ ਕੇ ਚੌਂਤੀ ਡਾਲਰ ਕਰ ਦਿੱਤੇ ਗਏ ਹਨ। ਇਸ ਤੋਂ ਇਲਾਵਾ ਪ੍ਰਿੰਸ ਐਡਵਰਡ ਆਈਲੈਂਡ ਦੇ ਵੱਲੋਂ ਵੀ ਅਠਾਈ ਤੋਂ ਲੈ ਕੇ ਤੀਹ ਡਾਲਰ ਕਰ ਦਿੱਤੇ ਗਏ ਹਨ। ਸੋ ਇਸ ਦਾ ਸਿੱਧਾ ਸਿੱਧਾ ਜਿਹੜਾ ਕਿ ਹੁਣ ਪੰਜਾਬੀ ਭਾਰਤੀ ਸਟੂਡੈਂਟਾਂ ਨੂੰ ਵੱਡਾ ਝਟਕਾ ਲੱਗੇਗਾ, ਕਿਉਂਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਪਹਿਲਾਂ ਹੀ ਐਲਐਮਆਈ ਦੇ ਜਿਹੜੇ ਪੰਜਾਹ ਪੁਆਇੰਟ ਮਿਲਦੇ ਸਨ ਉਹ ਕੱਟ ਦਿੱਤੇ ਸਨ। ਸੋ ਜਿਸ ਤੋਂ ਬਾਅਦ ਕਿ ਹੁਣ ਐਲਐਮਆਈ ਦੇ ਉੱਤੇ ਜੇਕਰ ਵਰਕ ਪਰਮਿਟ ਕੋਈ ਵੀ ਲੈਂਦਾ ਹੈ, ਸੋ ਬੱਤੀ ਤੋਂ ਲੈ ਕੇ ਛੱਤੀ ਡਾਲਰ ਜਿਹੜੇ ਕਿ EMPLOYER ਨੂੰ ਉਹਨਾਂ ਨੂੰ ਦੇਣੇ ਪੈਣਗੇ। ਤੇ ਇਸ ਤੋਂ ਇਲਾਵਾ ਜੇਕਰ ਟੂਰਿਸਟ ਅਤੇ ਵਿਜ਼ਟਰ ਵੀਜ਼ੇ ਵਾਲਾ ਵੀ ਹੁਣ Canada ਦੇ ਵਿੱਚ ਵਰਕ ਪਰਮਿਟ ਕਰਵਾਉਣ ਦੀ ਕੋਸ਼ਿਸ਼ ਕਰਦਾ ਹੈ, ਤੇ ਉਸ ਨੂੰ ਵੀ ਹੁਣ EMPLOYER ਨੂੰ ਜਿਹੜੇ ਕਿ ਇੰਨੇ ਹੀ ਡਾਲਰ ਦੇਣੇ ਪੈਣਗੇ। ਸੋ ਇਸ ਦਾ ਜਿਹੜਾ ਕਿ ਤੁਹਾਨੂੰ ਦੱਸ ਦਈਏ ਕਿ ਸਿੱਧਾ ਅਸਰ ਜਿਹੜਾ ਕਿ ਹੁਣ ਪੰਜਾਬੀ ਭਾਰਤੀਆਂ ਦੇ ਉੱਤੇ ਪਵੇਗਾ, ਕਿਉਂਕਿ ਜੇਕਰ ਕੋਈ ਵੀ EMPLOYER ਜਿਹੜਾ ਕਿ ਹੁਣ ਐਲਐਮਆਈ ਵਰਕ ਪਰਮਿਟ ਵੇਚਦਾ ਵੀ ਹੈ, ਤੇ ਉਸ ਨੂੰ ਪੈਂਤੀ ਤੋਂ ਛੱਤੀ ਡਾਲਰ ਜਿਹੜੇ ਉਹ ਦੇਣੇ ਪੈਣਗੇ ਪ੍ਰਤੀ ਘੰਟੇ ਦੇ। ਸੋ ਜਿਸ ਦੇ ਨਾਲੋਂ ਉਹ Canada ਤੋਂ ਹੀ ਜਿਹੜਾ ਆਪਣਾ ਕੰਮ ਆ ਲੱਭ ਕੇ ਤੇ ਉਸ ਨੂੰ ਪੰਦਰਾਂ ਤੋਂ ਵੀਹ ਡਾਲਰ ਦੇ ਵਿੱਚ ਹੀ ਕੰਮ ਕਰਵਾ ਸਕਦਾ ਹੈ। ਸੋ ਹੁਣ ਐਲਐਮਆਈ ਵਰਕ ਪਰਮਿਟ ਜਿਹੜਾ ਕਿ ਖਰੀਦਣਾ Canada ਦੇ ਵਿੱਚ ਕਾਫੀ ਜ਼ਿਆਦਾ ਮੁਸ਼ਕਲ ਹੋ ਚੁੱਕਾ ਹੈ। ਸੋ ਇਸ ਤੋਂ ਇਲਾਵਾ ਹੁਣ ਜਿਹੜੇ ਕਿ Canada ਦੇ ਵਿੱਚ ਵਰਕ ਪਰਮਿਟ ਤੇ ਜਾਣਾ ਵੀ ਚਾਹੁੰਦੇ ਆ, ਉਹਨਾਂ ਦੇ ਲਈ ਵੀ ਹੁਣ ਦਰਵਾਜ਼ੇ ਬੰਦ ਹੋ ਚੁੱਕੇ ਹਨ। ਤੇ ਜਿਹੜੇ ਸਟੂਡੈਂਟ ਆਪਣਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ ਹੈ ਉਹਨਾਂ ਦਾ ਤੇ ਉਹ ਬਾਏ ਕਰਨ ਦੀ ਸੋਚ ਰਹੇ ਸਨ, ਸੋ ਉਹਨਾਂ ਦੇ ਲਈ ਵੀ ਕਿਤੇ ਨਾ ਕਿਤੇ ਹੁਣ ਵੱਡੀਆਂ ਮੁਸ਼ਕਲਾਂ ਖੜੀਆਂ ਹੋ ਚੁੱਕੀਆਂ ਹਨ ਤੇ ਕੈਨੇਡਾ ਦੇ ਵੱਲੋਂ ਹੁਣ ਇਹ ਵੀ ਦਰਵਾਜ਼ਾ ਜਿਹੜਾ ਬੰਦ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਹੁਣ ਅਗਲੀਆਂ ਦੋ ਅਪਡੇਟਾਂ ਦੀ ਗੱਲ ਕਰੀਏ ਤੇ ਹੁਣ ਟੂਰਿਸਟ ਅਤੇ ਵਿਜ਼ਟਰ ਵੀਜ਼ੇ ਦੇ ਨਾਲ ਰਿਲੇਟਡ ਹਨ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਜਿੱਥੇ ਕਿ ਪਹਿਲਾਂ ਟੂਰਿਸਟ ਅਤੇ ਵਿਜ਼ਟਰ ਵੀਜ਼ੇ ਦੀਆਂ ਜਿਹੜੀਆਂ ਕਿ ਐਪਲੀਕੇਸ਼ਨਾਂ ਲੱਗਦੀਆਂ ਸਨ, ਉਹਨਾਂ ਨੂੰ ਇਸ ਗੱਲ ਤੋਂ ਰਿਫਿਊਜ਼ ਕਰ ਦਿੱਤਾ ਜਾਂਦਾ ਸੀ ਤੇ ਉਹਨਾਂ ਦਾ ਰੀਜ਼ਨ ਜਿਹੜਾ ਇੱਕ ਹੀ ਜ਼ਿਆਦਾਤਰ ਦਿੱਤਾ ਜਾਂਦਾ ਸੀ, ਇੱਕ ਸੌ ਉਣਾਸੀ। ਜੀ ਹਾਂ, ਇਸ ਧਾਰਾ ਦੇ ਤਹਿਤ ਜਿਹੜੇ ਕਿ ਜ਼ਿਆਦਾਤਰ ਵੀਜ਼ੇ ਰਿਫਿਊਜ਼ ਕੀਤੇ ਜਾਂਦੇ ਸਨ ਤੇ ਇਸ ਦਾ ਮਤਲਬ ਹੁੰਦਾ ਸੀ ਕਿ Canada ਤੁਸੀਂ ਜਿਹੜਾ ਕਿ ਛੱਡ ਕੇ ਵਾਪਸ ਆਪਣੇ ਦੇਸ਼ ਦੇ ਵਿੱਚ ਨਹੀਂ ਜਾਵੋਗੇ। ਸੋ ਹੁਣ ਕੈਨੇਡਾ ਇਮੀਗ੍ਰੇਸ਼ਨ ਨੂੰ ਜਿਹੜਾ ਕਿ ਕੋਰਟ ਦੇ ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਹਨ ਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੂੰ ਹੁਣ ਡਿਟੇਲ ਦੇ ਵਿੱਚ ਜਿਹੜਾ ਰਿਫਿਊਜ਼ਲ ਲੈਟਰ ਆ ਉਸ ਦੇ ਵਿੱਚ ਸਾਰੀ ਡਿਟੇਲ ਦੱਸਣੀ ਹੋਵੇਗੀ ਕਿ ਕਿਸ ਕਾਰਨ ਕਰਕੇ ਜਿਹੜਾ ਕਿ ਤੁਹਾਡਾ ਵੀਜ਼ਾ ਰਿਫਿਊਜ਼ ਕੀਤਾ ਜਾ ਰਿਹਾ ਹੈ, ਤੇ ਜੇਕਰ ਉਹ ਰੀਜ਼ਨ ਜਾਇਜ਼ ਹੁੰਦਾ ਹੈ ਤੇ ਫਿਰ ਤੁਸੀਂ ਅਪੀਲ ਨਹੀਂ ਕਰ ਸਕਦੇ, ਤੇ ਜੇਕਰ ਬਿਨਾਂ ਮਤਲਬ ਤੋਂ ਹੀ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਵੀਜ਼ਾ ਰਿਫਿਊਜ਼ ਕਰ ਦਿੱਤਾ ਜਾਂਦਾ ਹੈ ਤੇ ਤੁਸੀਂ ਅਪੀਲ ਕਰਕੇ ਵੀ Canada ਦਾ ਟੂਰਿਸਟ ਵੀਜ਼ਾ ਹੁਣ ਲੈ ਸਕਦੇ ਹੋ। ਇਸੇ ਦੇ ਨਾਲ ਹੁਣ ਦੂਸਰੀ ਅਪਡੇਟ ਵੀ ਇਹ ਨਿਕਲ ਕੇ ਆ ਰਹੀ ਹੈ ਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਜਲਦ ਹੀ ਇੱਕ ਨਵਾਂ ਪ੍ਰੋਗਰਾਮ ਲਾਂਚ ਕੀਤਾ ਜਾ ਸਕਦਾ ਹੈ, ਜਿਸ ਦੇ ਤਹਿਤ ਹੁਣ ਜਿਨ੍ਹਾਂ ਦੇ ਵੀ Canada ਦੇ ਵਿੱਚ ਸਕੇ ਭੈਣ ਭਰਾ ਰਹਿ ਰਹੇ ਹਨ ਤੇ ਜੇਕਰ ਉਹ ਆਪਣੇ ਭੈਣ ਭਰਾ ਨੂੰ ਜੇਕਰ ਉਹ ਸਕੇ ਭੈਣ ਭਰਾ ਨੂੰ ਸਪਾਂਸਰਸ਼ਿਪ ਕਰਦੇ ਹਨ ਜਾਂ ਫਿਰ ਆਪਣੇ ਮਾਤਾ ਪਿਤਾ ਨੂੰ ਸਪਾਂਸਰਸ਼ਿਪ ਕਰਦੇ ਹਨ, ਤੇ ਉਹਨਾਂ ਨੂੰ ਜਿਹੜਾ ਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਨੱਬੇ ਦਿਨ ਦਾ ਵੀਜ਼ਾ ਜਾਰੀ ਕੀਤਾ ਜਾ ਸਕਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਵੀਜ਼ਾ ਜਿਹੜਾ ਕਿ ਕਾਫੀ ਜ਼ਿਆਦਾ ਇਸ ਦਾ ਸਕਸੈਸ ਰੇਟ ਹਾਈ ਹੋਵੇਗਾ। ਸੋ ਦਸ ਸਾਲ ਦਾ ਮਲਟੀਪਲ ਵੀਜ਼ੇ ਦੇ ਨਾਲੋਂ ਜਿਹੜਾ ਕਿ ਇਹ ਵੀਜ਼ਾ ਲੈਣਾ ਕਾਫੀ ਜ਼ਿਆਦਾ ਆਸਾਨ ਹੋਵੇਗਾ, ਪਰ ਸ਼ਰਤ ਇਹ ਹੈ ਕਿ ਇਹ ਜਿਹੜਾ ਕਿ ਬਲੱਡ ਰਿਲੇਸ਼ਨ ਦੀ ਸਪਾਂਸਰ ਹੋਣੀ ਚਾਹੀਦੀ ਹੈ। ਸੋ ਸਕੇ ਭੈਣ ਭਰਾ, ਇਸ ਤੋਂ ਇਲਾਵਾ ਸਕੇ ਮਾਤਾ ਪਿਤਾ ਜਾਂ ਫਿਰ ਇਸ ਤੋਂ ਇਲਾਵਾ ਸਕੇ ਪਰਿਵਾਰ ਦੇ ਮੈਂਬਰਾਂ ਦੇ ਵੱਲੋਂ ਹੀ ਜਿਹੜੀ ਸਪਾਂਸਰਸ਼ਿਪ ਹੋਣੀ ਚਾਹੀਦੀ ਹੈ, ਜਿਸ ਤੋਂ ਬਾਅਦ ਕਿ ਨੱਬੇ ਦਿਨ ਦਾ ਵੀਜ਼ਾ ਤੁਹਾਨੂੰ ਮਿਲ ਸਕਦਾ ਹੈ। ਇਸ ਤੋਂ ਇਲਾਵਾ ਹੁਣ ਅਗਲੀ ਅਪਡੇਟ ਦੀ ਗੱਲ ਕਰੀਏ ਤੇ Canada ਦੇ ਵਿੱਚ ਪੀਆਰ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਵੱਡੀ ਖੁਸ਼ਖਬਰੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਿੱਥੇ ਪਹਿਲਾਂ ਪੀਆਰ ਦੀਆਂ ਐਪਲੀਕੇਸ਼ਨਾਂ ਲਗਾ ਕੇ ਉਹਨਾਂ ਨੂੰ ਪੰਦਰਾਂ ਤੋਂ ਵੀਹ ਮਹੀਨਿਆਂ ਤੱਕ ਦਾ ਵੇਟ ਕਰਨਾ ਪੈ ਰਿਹਾ ਸੀ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਸਿਰਫ ਛੇ ਮਹੀਨੇ ਦੇ ਵਿੱਚ ਹੀ ਹੁਣ ਜਿਹੜੀ ਆ ਪੀਆਰ ਦੀ ਐਪਲੀਕੇਸ਼ਨ ਪ੍ਰੋਸੈਸ ਹੋ ਰਹੀ ਹੈ ਅਤੇ ਛੇ ਮਹੀਨੇ ਦੇ ਅੰਦਰ ਅੰਦਰ ਹੀ ਜਿਹੜੀ ਉਹ ਪੀਆਰ ਦੇਖਣ ਨੂੰ ਮਿਲ ਰਹੀ ਹੈ। ਇਸ ਤੋਂ ਇਲਾਵਾ ਅਗਲੀ ਅਪਡੇਟ ਦੀ ਗੱਲ ਕਰੀਏ ਤੇ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕਾਫੀ ਜ਼ਿਆਦਾ ਏਅਰਪੋਰਟ ਦੇ ਉੱਤੇ ਸਖਤਾਈ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਏਅਰਪੋਰਟ ਤੋਂ ਹੀ ਜਿਹੜੇ ਆ ਲੋਕ ਡਿਪੋਰਟ ਕੀਤੇ ਜਾ ਰਹੇ ਹਨ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹਰ ਰੋਜ਼ ਸੌ ਤੋਂ ਵੱਧ ਹੁਣ Canada ਦੀ ਸੀ ਬੀ ਐਸ ਏ ਦੇ ਵੱਲੋਂ ਜਿਹੜੇ ਕਿ ਲੋਕ ਡਿਪੋਰਟ ਕੀਤੇ ਜਾ ਰਹੇ ਹਨ, ਤੇ ਇਸੇ ਦੌਰਾਨ ਇੱਕ ਅੰਕੜਾ ਵੀ ਉਹਨਾਂ ਦੇ ਵੱਲੋਂ ਹੁਣ ਸ਼ੇਅਰ ਕੀਤਾ ਗਿਆ ਹੈ ਕਿ ਸਾਲ ਦੋ ਹਜ਼ਾਰ ਪੱਚੀ ਦੇ ਦੌਰਾਨ ਕੁੱਲ ਚਾਲੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਡਿਪੋਰਟ ਕੀਤਾ ਜਾਵੇਗਾ, ਜਿਸ ਦੇ ਵਿੱਚ ਸਭ ਤੋਂ ਵੱਡੀ ਗਿਣਤੀ ਉਹਨਾਂ ਲੋਕਾਂ ਦੀ ਹੋਵੇਗੀ ਜੋ ਕਿ ਕੈਨੇਡਾ ਦੇ ਵਿੱਚ ਟੂਰਿਸਟ ਵਿਜ਼ਟਰ ਵੀਜ਼ਾ ਤੇ ਆਏ ਤੇ ਉਹਨਾਂ ਦੇ ਵੱਲੋਂ ਆਸਾਨੀ ਦੇ ਨਾਲ ਕੈਨੇਡਾ ਦੇ ਵਿੱਚ ਆ ਕੇ ਜਿਹੜਾ ਕਿ ਰਿਫਿਊਜੀ ਕੇਸ ਅਪਲਾਈ ਕਰ ਦਿੱਤਾ ਗਿਆ। ਤੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦਾ ਕਹਿਣਾ ਹੈ ਕਿ ਰਿਫਿਊਜੀ ਕੇਸਾਂ ਦੇ ਵਿੱਚ ਸਿਰਫ ਦਸ ਫੀਸਦੀ ਲੋਕ ਹੀ ਜਿਹੜੇ ਕਿ ਉਹ ਸਹੀ ਪਾਏ ਜਾਂਦੇ ਹਨ, ਤੇ ਇਸ ਤੋਂ ਇਲਾਵਾ ਨੱਬੇ ਫੀਸਦੀ ਲੋਕ ਜਿਹੜੇ ਕਿ ਆ ਕੇ ਫੇਕ ਤਰੀਕੇ ਦੇ ਨਾਲ ਰਿਫਿਊਜੀ ਕੇਸ ਅਪਲਾਈ ਕਰਦੇ ਹਨ, ਜਿਸ ਤੋਂ ਬਾਅਦ ਕਿ ਉਹਨਾਂ ਦੇ ਵੱਲੋਂ ਹੁਣ ਕਾਫੀ ਜ਼ਿਆਦਾ ਸਖਤੀ ਕਰ ਦਿੱਤੀ ਗਈ ਹੈ। ਤੇ ਇਹਨਾਂ ਦੇ ਵਿੱਚੋਂ ਹੀ ਤੁਹਾਨੂੰ ਦੱਸ ਦਈਏ ਕਿ ਵੱਡੀ ਗਿਣਤੀ ਪੰਜਾਬੀਆਂ ਦੀ ਵੀ ਸ਼ਾਮਲ ਹੈ। ਸੋ ਇਸ ਤਰੀਕੇ ਦੇ ਨਾਲ ਹੁਣ ਤੁਹਾਨੂੰ ਦੱਸ ਦਈਏ ਚਾਲੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਡਿਪੋਰਟ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਕਿ ਸਭ ਤੋਂ ਵੱਧ ਜਿਹੜੇ ਕਿ ਪੰਜਾਬੀ ਭਾਰਤੀ ਵੀ ਸ਼ਾਮਲ ਹਨ, ਜੋ ਕਿ ਗਏ ਤੇ ਟੂਰਿਸਟ ਵਿਜ਼ਟਰ ਵੀਜ਼ੇ ਤੇ ਸੀ ਜਾਂ ਫਿਰ ਸਟੂਡੈਂਟ ਵੀਜ਼ੇ ਤੇ ਸੀ, ਪਰ Canada ਦੇ ਵਿੱਚ ਉਹਨਾਂ ਦੇ ਵੱਲੋਂ ਰਿਫਿਊਜੀ ਕਲੇਮ ਕਰ ਦਿੱਤਾ ਗਿਆ। ਤੇ ਹੁਣ ਪ੍ਰੋਸੈਸ ਦੇ ਦੌਰਾਨ ਹੀ ਤੁਹਾਨੂੰ ਦੱਸ ਦਈਏ ਉਹਨਾਂ ਦੀਆਂ ਐਪਲੀਕੇਸ਼ਨਾਂ ਜਿਹੜੀਆਂ ਕਿ ਰਿਜੈਕਟ ਕੀਤੀਆਂ ਜਾ ਰਹੀਆਂ ਹਨ ਤੇ ਲਗਾਤਾਰ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਤੇ ਸੀ ਬੀ ਐਸ ਏ ਦੇ ਵਿੱਚ ਵੀ ਸਤਾਰਾਂ ਪ੍ਰਤੀਸ਼ਤ ਦੀ ਹੋਰ ਭਰਤੀ ਕੀਤੀ ਗਈ ਹੈ ਤਾਂ ਜੋ ਕਿ ਵੱਧ ਤੋਂ ਵੱਧ ਜਿਹੜਾ ਕਿ ਲੋਕਾਂ ਨੂੰ ਜਲਦ ਤੋਂ ਜਲਦ ਡਿਪੋਰਟ ਕੀਤਾ ਜਾ ਸਕੇ।